ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੇ ਤਹਿਤ ਸੂਬੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਨ ਸੁਣਵਾਈ ਕੈਂਪ ਲਗਾ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਨੰਗਲ ਦੇ ਪਿੰਡ ਦੁਬੇਟਾ ਵਿਖੇ ਅੱਜ ਇੱਕ ਜਨ ਸੁਣਵਾਈ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਡੀ ਸੀ ਰੂਪਨਗਰ ਡਾਕਟਰ ਪ੍ਰੀਤੀ ਯਾਦਵ ਅਤੇ ਐਸਡੀਐਮ ਨੰਗਲ ਮੈਡਮ ਅਨਮਜੋਤ ਕੌਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੇ ਨਾਲ ਹੀ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਇਸ ਕੈਂਪ ਦੇ ਵਿੱਚ ਸ਼ਾਮਿਲ ਹੋਏ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀ ਸੀ ਰੂਪਨਗਰ ਡਾਕਟਰ ਪ੍ਰੀਤੀ ਯਾਦਵ ਨੇ ਕਿਹਾ ਕਿ ਇਸ ਕੈਂਪ ਦੇ ਵਿੱਚ ਲੋਕਾਂ ਦੀਆਂ ਕੁਝ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਤੇ ਕੁਝ ਸਮੱਸਿਆ ਦਾ ਹੱਲ ਯਕੀਨੀ ਬਣਾਉਣ ਦੇ ਲਈ ਕਾਰਵਾਈ ਕਰਨ ਦੇ ਲਈ ਅਧਿਕਾਰੀਆਂ ਨੂੰ ਮੌਕੇ ਤੇ ਨਿਰਦੇਸ਼ ਵੀ ਜਾਰੀ ਕੀਤੇ ਗਏ। ਇਸ ਦੇ ਨਾਲ ਹੀ ਪਿੰਡ ਦੁਬੇਟਾ ਦੇ ਵਿੱਚ ਠੋਸ ਕੂੜੇ ਦੇ ਪ੍ਰਬੰਧ ਲਈ ਬਣ ਰਹੇ ਪ੍ਰੋਜੈਕਟ ਦਾ ਵੀ ਡੀ ਸੀ ਰੂਪਨਗਰ ਵੱਲੋਂ ਦੌਰਾ ਕੀਤਾ ਗਿਆ। ਵੇਖੋ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦਿਆਂ ਡੀ ਸੀ ਰੂਪਨਗਰ ਡਾਕਟਰ ਪ੍ਰੀਤੀ ਯਾਦਵ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹੁਣ ਬਰਸਾਤ ਹੈ, ਡੇਂਗੂ ਡੂੰਗੂ ਦਾ ਵੀ ਡਰ ਜ਼ਿਆਦਾ ਹੋ ਜਾਂਦਾ। ਸ਼ਾਮ ਨੂੰ ਸਾਰੇ ਬਹਿ ਕੇ ਇੱਥੇ ਇੱਕ ਨਾਲੀ ਬਣ ਜਾਵੇ।
ਅੱਛਾ, ਇਹ ਨਹੀਂ, ਫਿਰ ਇਹ ਤਾਂ ਕਮਾਲ ਕਰਤਾ ਤੁਸੀਂ, ਇੰਨੇ ਪਿੰਡ ਵਾਲੇ ਮਿਲ ਕੇ ਇੰਨਾ ਛੋਟਾ ਜਿਹਾ ਨਹੀਂ ਕਰ ਸਕਦੇ, ਇੰਨੀ ਸੋਹਣੀ ਜਗ੍ਹਾ ਹੈਗੀ।
ਮੈਮ, ਅਸੀਂ ਉੱਥੇ ਉਹ ਨਾਲੀ ਨਾ ਅਸੀਂ ਖੁਦ ਆਪਣੇ ਪੈਸੇ ਲਗਵਾ ਕੇ ਉਹ ਲਗਵਾਇਆ ਉਹਦੇ ਉੱਪਰ।
ਹਾਂ ਹਾਂ।
ਅਸੀਂ ਸਰਪੰਚ ਸਾਹਿਬ ਨੇ ਇੰਨਾ ਕਿਹਾ ਕਿ ਇੱਕ ਨਾਲੀ ਦਾ ਕੁੱਥੇ ਬਣ ਜਾਵੇ, ਇਹ ਵੀ ਇਹ ਦਿੱਕਤ ਹੈ।
ਹਾਂ। ਨਹੀਂ, ਬਸ ਦੱਸੋ, ਇੰਨੀ ਸੋਹਣੀ ਥਾਂ, ਇੰਨੀ ਬਰਬਾਦ। ਕੋਈ ਨਹੀਂ, ਕੋਈ ਨਹੀਂ, ਦੇਖ ਲਾਂਗੇ, ਹੋ ਜਾਣਾ। ਨਹੀਂ, ਬਟ ਇਹ ਕਰਾਣੀ ਦੀ ਗੱਲ ਹੈ ਕਿ ਆਪਾਂ ਇੰਨਾ ਕੁ ਨਹੀਂ ਹੈ।
ਅਸੀਂ ਮੈਮ ਇੱਥੋਂ ਇਹ ਕਰਦੇ ਕਿ ਖੁਦ ਨਾਲ ਸਫਾਈ ਕਰਕੇ ਕਰ ਦਿੰਦੇ ਕਿ ਥੋੜਾ ਬਹੁਤ ਨਿਕਲ ਜਾਏ।
ਕੋਈ ਨਹੀਂ, ਉਹ ਨਹੀਂ ਕਰ। हाँ जी ईशान, कितने कितने पैसे हैं? पैसे तो पड़े हैं यहाँ पे, तो बताओ, इतनी सुंदर जगह है, यहाँ पे पब्लिक भी आती है, इतना का ਆਪਾਂ नहीं करा सकते? करवा लो और
ਟੈਬਲੇਟ ਹੀ ਲੱਗ ਜਾਂਦੇ, ਟੈਬਲੇਟ ਵਗੈਰਾ ਲੱਗੀਆਂ ਇੱਥੇ, ਮਤਲਬ ਬਹੁਤ ਹੋ ਗਿਆ ਕਿ ਸਫਾਈ ਹੋ ਜਾਏ।
हाँ, ਕੋਈ ਗੱਲ ਨਹੀਂ, ਕਰਾ ਦੇ। ਹੋਰ ਦੱਸੋ।
ਉਸ ਸਾਈਡ ਦੇਖੋ, ਕਿਚ ਕਿਚ ਨਾ ਉਹ ਥੋੜਾ ਜ਼ਿਆਦਾ ਹੋ ਜਾਂਦਾ।
ਦੇਖੋ, ਆਪਾਂ ਨੂੰ ਆਪਣੇ ਪਿੰਡ ਨਾ ਆਪ ਓਨ ਕਰਨੇ ਹੁੰਦੇ ਹੈਗੇ, ਜਿੱਥੇ ਰਹਿੰਦੇ ਆ ਉਹਨੂੰ ਜੇ ਓਨ ਕਰਾਂਗੇ, ਇੰਨਾ ਸੋਹਣਾ ਬਣ ਜਾਂਦਾ। ਤਾਂ ਇਹਦੇ ਤੋਂ ਸੋਹਣੀ ਮੈਂ ਜਗ੍ਹਾ ਨਹੀਂ ਦੇਖੀ, ਕਿੰਨਾ ਪੁਰਾਣਾ ਪਿੰਡ ਹੈਗਾ ਔਰ ਇਹਨੂੰ ਆਪਾਂ ਇੰਨਾ ਰੱਖ ਰਹੇ।
ਹਾਂਜੀ।
ਠੀਕ ਹੈ, ਤਾਂ ਪੰਚਾਇਤ ਬਣਦੀ ਇਸ ਕਰਕੇ ਆਪਾਂ ਹੀ ਕਰਾਣਾ, ਪਰ ਅਸੀਂ ਆ ਗਏ, ਦੇਖ ਲੈਣਾ ਇਸਕੋ ਕਰਾ ਕੇ ਮੈਨੂੰ ਫੋਟੋ ਵੀ ਭੇਜੋ।
ਇੱਕ ਸਾਡੀ ਇੱਕ ਮੈਡਮ ਸਾਡੀ ਰਿਕੁਐਸਟ, ਸਾਡੀ ਥੋੜੀ ਜਿਹੀ ਵੈਸੇ ਅਰਜ਼ ਹੈ, ਸਾਡੇ ਪਿੰਡ ਦੀ ਜਿਹੜੀ ਜ਼ਮੀਨ ਜਿਹੜੀ ਹੈ ਨਾ, ਪੂਰੇ ਨੰਗਲ ਦੇ ਏਰੀਆ ਜਿਹੜਾ ਸਾਡੀ ਜ਼ਮੀਨ ਦੇ ਉੱਤੇ ਬੱਚੇ ਪਏ।
ਹੂੰ।
ਸਾਡੇ ਇੱਥੇ ਤਾਂ ਬੱਚਿਆਂ ਵਾਸਤੇ ਕੋਈ ਰੁਜ਼ਗਾਰ ਨਹੀਂ।
ਹੂੰ।
ਅਸੀਂ ਚਾਹੁੰਦੇ ਕਿ ਇਸ ਬੱਚਿਆਂ ਨੂੰ, ਸਾਡੇ ਜਿਹੜੇ ਬੱਚੇ ਕਮ ਸੇ ਕਮ ਉਹਨਾਂ ਵਾਸਤੇ
ਅੱਜ ਇੱਥੇ ਨਾ EMPLOYMENT bureau ਵਾਲੇ ਵੀ ਆਏ ਹੋਏ ਹੈ ਕੈਂਪ ਵਿੱਚ, ਅਸੀਂ ਸਾਰਿਆਂ ਨੂੰ ਬੁਲਾਉਂਦੇ ਹੁੰਦੇ ਹਾਂ। ਤਾਂ ਜੇਕਰ ਕੋਈ ਲਿਸਟ ਵੀ ਹੈਗੀ, ਬੱਚੇ ਨਹੀਂ ਵੀ ਹੈਗੇ, ਤਾਂ ਮੈਨੂੰ ਲਿਸਟ ਬਣਾ ਕੇ ਦੇ ਦਿਓ। ਅਗਰ ਲੋੜ ਪਈ ਅਸੀਂ ਇੱਥੇ ਹੀ ਕੈਂਪ ਲਾ ਜਾਂਗੇ, ਨਹੀਂ ਤੁਸੀਂ ਉਹਨਾਂ ਦਾ ਸਾਰਿਆਂ ਦਾ ਰਿਜ਼ਿਊਮੇ ਲਗਾ ਕੇ ਨਾਲ ਸਭ ਨੂੰ ਦੇ ਦਿਓ।
ਬਸ ਜਨ ਸਮੱਸਿਆ।
ਕਮ ਸੇ ਕਮ ਉਹਨਾਂ ਨੂੰ ਕੋਈ ਬੱਚੇ ਨੂੰ ਕੋਈ ਰੁਜ਼ਗਾਰ ਦੀ ਕੋਈ ਕਿਉਂਕਿ ਸਾਡੀ ਜ਼ਮੀਨ ਸਾਡੀ ਜ਼ਮੀਨ ਤੇ ਸਾਡੀ ਜ਼ਮੀਨ ਦੇ ਤੇ ਪੂਰਾ ਨੰਗਲ ਸ਼ਹਿਰ ਵਸਿਆ ਹੋਇਆ।
ਨਹੀਂ ਨਹੀਂ, ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ? ਕੋਈ ਗੱਲ ਨਹੀਂ,
ਸਾਡੇ ਆਪਣੇ ਵਾਸਤੇ ਕੋਈ ਬੈਨੀਫਿਟ ਨਹੀਂ
ਜ਼ਮੀਨ ਦੇ ਸੰਬੰਧੀ ਨਾ ਜੀ ਇੱਕ ਐਪਲੀਕੇਸ਼ਨ ਤੁਹਾਨੂੰ ਦਿੱਤੀ ਹੈ, ਐਪਲੀਕੇਸ਼ਨ ਦਿੱਤੀ ਹੈ ਨਹੀਂ, ਉਹ
ਉਹ ਮੈਨੂੰ ਮਿਲ ਗਈ, ਮਿਲ ਗਈ। ਨਹੀਂ,
ਸਾਡੇ ਕੋਈ
ਜ਼ਰੂਰ ਕਰੇ ਨਾ।
ਉਹ ਸੈਪਰੇਟ ਹੈਗੀ, ਬਟ ਰੋਜ਼ਗਾਰ ਨਹੀਂ।
ਸਾਡੇ ਬੱਚੇ ਵਾਸਤੇ ਕੋਈ ਬੈਨੀਫਿਟ ਹੀ ਨਹੀਂ ਹੈਗਾ।
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਸਭ ਦੀ ਕੁਆਲੀਫਿਕੇਸ਼ਨ ਲਿਖ ਦਿਓ। ਅੱਜ ਇੱਥੇ EMPLOYMENT bureau ਦੇ ਆਏ ਵੀ ਹੋਏ ਹੈ, ਤਾਂ ਜਾਂ ਤਾਂ ਉੱਥੇ ਹੀ ਮਿਲਵਾ ਦਿਓ, ਅਸੀਂ ਆਨਲਾਈਨ ਵੀ ਇੰਟਰਵਿਊ ਕਰਾ ਦਿੰਦੇ ਹੁੰਦੇ ਹਾਂ। ਤਾਂ ਇਹ ਵੀ ਨਹੀਂ ਕਿ ਜੀ ਰੋਪੜ ਆਓ, ਇੱਧਰ ਆਓ, ਉੱਧਰ ਆਓ। ਔਰ ਅਗਰ ਨਹੀਂ ਬੱਚੇ ਅਵੇਲੇਬਲ ਹੈ ਕਿ ਕੋਈ ਇੱਧਰ ਉੱਧਰ ਵੀ ਹੈਗਾ, ਤਾਂ ਤੁਸੀਂ ਲਿਸਟ ਬਣਾ ਕੇ ਦੇ ਦਿਓ, ਜੇ ਲੋੜ ਪਈ ਅਸੀਂ ਇੱਕ ਕੈਂਪ ਇੱਥੇ ਹੀ ਲਾ ਦਾਂਗੇ, ਠੀਕ ਹੈ? ਬਟ जो आपका प्लास्टिक है तो वो वो कर लेंगे, तभी सस्टेनेबल होना है।
ਸਰਪੰਚ ਸਾਹਿਬ ਆ ਜਾਓ।
ਨਹੀਂ, ਦੇਖੋ, ਇਸ਼ੂ ਤਾਂ ਹੁੰਦਾ ਜਦੋਂ ਬੰਦੇ ਨੂੰ ਮੌਨ ਚਲੋ ਖਤਮ ਕਰਾਓ ਇਹਨਾਂ ਨੂੰ।
ਸਰ ਸਾਹਮਣੇ ਆਓ।
ਹਾਂਜੀ, ਅਸੀਂ ਵੀਕਲੀ ਇੱਕ ਜਨ ਸੁਣਵਾਈ ਕੈਂਪ ਲਾਉਂਦੇ ਹਾਂ, ਸਬ ਡਿਵੀਜ਼ਨ ਵਾਈਜ਼ ਵੀ ਉਹਨੂੰ ਦੇਖਦੇ ਹਾਂ। ਨੇੜੇ ਦੇ ਦੋ ਤਿੰਨ ਪਿੰਡ ਜਿਹੜੇ ਹੁੰਦੇ ਹੈਗੇ, ਇੱਕ ਪਿੰਡ ਥਾਂ ਤੇ ਸਾਰੀ ਪੰਚਾਇਤਾਂ, ਪਬਲਿਕ ਨੂੰ ਪਹਿਲੇ ਅ, ਮੁਨਾਦੀ ਕਰਕੇ ਅਸੀਂ ਉਹਦੀ ਅਵੇਅਰਨੈਸ ਕਰਦੇ ਹਾਂ ਕਿ ਜੇਕਰ ਕਿਸੇ ਦਾ ਕੋਈ ਮਸਲਾ ਹੈ ਤਾਂ ਮੌਕੇ ਤੇ ਆ ਕੇ ਸਾਨੂੰ ਦੱਸ ਸਕਣ। ਇਹਦਾ ਦੂਜਾ ਫਾਇਦਾ ਇਹ ਹੁੰਦਾ ਹੈਗਾ ਕਿ ਜਿੱਥੇ ਵੀ ਪਿੰਡ 'ਚ ਕੈਂਪ ਹੁੰਦਾ ਹੈਗਾ, ਅਸੀਂ ਉਹਨਾਂ ਦੇ ਸਾਰੇ ਅਸੈਟ ਵੀ ਚੈੱਕ ਕਰ ਲੈਂਦੇ ਹਾਂ, ਭਾਵੇਂ ਸਕੂਲ ਹੋ, ਆਂਗਣਵਾੜੀ ਹੋ, solid waste management, liquid waste management। ਕੋਈ ਲੋਕਲ ਦਿੱਕਤ ਆ ਰਹੀ ਹੈ ਤਾਂ ਲੋਕ ਲੋਕਾਂ ਤੋਂ ਦਿੱਕਤਾਂ ਵੀ ਪਤਾ ਚੱਲਦੀ ਹੈ, ਉਹਨਾਂ ਦਾ ਸੋਲੂਸ਼ਨ ਵੀ ਪਤਾ ਚੱਲਦਾ ਹੈਗਾ। ਤਾਂ ਇਹ ਸਾਡੇ ਵਾਸਤੇ ਵੀ ਬਹੁਤ ਬੈਨੀਫਿਟ ਹੁੰਦਾ ਹੈ।
ਮੈਮ, ਤੁਹਾਡੇ ਵੱਲੋਂ ਪਿੱਛੇ ਜਿਹੇ ਹੁਣ ਪਰਸੋਂ ਪੂਰੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਹੈ, ਜਿਹੜਾ ਕੂੜਾ ਕਰਕਟ ਨੂੰ ਲੈ ਕੇ ਜੁਰਮਾਨਾ ਵੀ ਲਗਾਇਆ ਜਾਏਗਾ, ਜਿਹੜੇ ਰੋੜਾ ਸਿੱਟੇ। ਹੁਣ ਤੁਸੀਂ ਗਾਉਂ ਪਿੰਡਾਂ 'ਚ ਆਏ ਵੀ ਆ, ਤੁਸੀਂ ਮਾਰਗ ਵੀ ਦੇਖਿਆ, ਲੇਕਿਨ ਹਾਲਾਤ ਜਿਉਂ ਦੇ ਤਿਉਂ ਹੈ। ਪ੍ਰਸ਼ਾਸਨ ਕਿਉਂ ਨਹੀਂ ਸਖਤ ਹੋ ਰਿਹਾ ਮੈਮ ਇਸ ਲਈ?
ਦੇਖੋ, ਇਹਦੇ 'ਚ ਨਾ ਦੋ ਸਟੈਪ ਹੁੰਦੀ ਹੈ ਕਿ ਪਹਿਲੀ ਹੁੰਦੀ ਹੈ ਕਿ ਜੀ ਅਸੀਂ ਅਵੇਅਰਨੈਸ ਕਰੀਏ ਔਰ ਅਸੈਟ ਕ੍ਰੀਏਟ ਕਰੀਏ। ਜਿੱਦਾਂ ਤੁਸੀਂ ਇੱਥੇ ਦੇਖ ਰਹੇ ਹੋ ਕਿ ਸੋਲਿਡ ਵੇਸਟ ਮੈਨੇਜਮੈਂਟ ਦਾ ਕੰਮ ਚੱਲਦਾ ਪਿਆ ਹੈਗਾ, ਹੋਪਫੁਲੀ ਹਫਤੇ 'ਚ ਹੋ ਜਾਣਾ ਹੈਗਾ। ਤਾਂ ਹਮੇਸ਼ਾ ਪਹਿਲੇ ਉਹਦਾ ਬੈਕਗਰਾਉਂਡ ਤਿਆਰ ਕੀਤਾ ਜਾਂਦਾ ਹੈਗਾ। ਇੱਕ ਵਾਰੀ ਜਦੋਂ ਹੋ ਜਾਂਦਾ ਹੈਗਾ, ਉਹਦੇ ਬਾਅਦ ਅਸੀਂ ਸੈਕਿੰਡ ਸਟੈਪ ਤੇ ਆਉਂਦੇ ਹੈਗੇ ਕਿ ਜੀ ਇਹਨੂੰ ਯੂਜ਼ ਕਰਨਾ ਔਰ ਉਹਦੀ ਪ੍ਰੋਪਰ ਸਖਤੀ ਔਰ ਇੰਪਲੀਮੈਂਟੇਸ਼ਨ।
ਮੈਮ, ਇਸ 'ਤੇ ਵੀ ਕਾਫੀ ਟਾਈਮ ਲੱਗ ਗਿਆ ਇਸ ਵੱਲੋਂ ਦੇ ਦੋ ਸਾਲ ਲੱਗ ਗਏ, ਲੇਕਿਨ ਇਹ ਜਲਦੀ ਵੀ ਹੋ ਸਕਦਾ ਸੀਗਾ।
ਇਹਦੇ 'ਚ ਹਾਂਜੀ, ਨਹੀਂ, ਇਹ ਹੈਗਾ ਇਸ਼ੂ ਕਈ, ਮੈਂ ਮਨਾ ਨਹੀਂ ਕਰਾਂਗੀ, ਕਿਉਂਕਿ ਧੀਰੇ ਧੀਰੇ ਅਸੀਂ ਫੇਜ਼ਿਸ ਵਿੱਚ ਕਰਕੇ ਸਾਰੇ ਪਿੰਡ ਇਹਦੇ ਵਿੱਚ ਕਵਰ ਕਰ ਰਹੇ ਹਾਂ। ਸਿਰਫ ਬਣਾ ਦੇਣ ਤੋਂ ਉਹਦਾ ਮੋਟਿਵ ਸਰਵ ਨਹੀਂ ਹੁੰਦਾ, ਮੋਟਿਵ ਤਾਂ ਸਰਵ ਹੁੰਦਾ ਜੇ ਉਹ ਸਸਟੇਨ ਵੀ ਕਰਨ। ਤਾਂ ਮੇਰੀ ਲੋਕਾਂ ਨੂੰ ਵੀ ਬੇਨਤੀ ਹੈ ਤੇ ਗੁਜ਼ਾਰਿਸ਼ ਵੀ ਹੈਗੀ ਕਿ ਜੋ ਪਿੰਡ ਹੁੰਦੀ ਹੈ ਉਹ ਇਕਾਈ ਹੁੰਦੀ ਹੈ, ਉਹਨੂੰ ਜਿੰਨਾ ਆਪਾਂ ਸੈਲਫ ਸਸਟੇਨੇਬਲ ਬਣਾ ਸਕਦੇ ਹਾਂ ਔਰ ਲੋਕਲੀ ਜਿੰਨਾ ਉਹਨੂੰ ਕਰ ਸਕਦੇ ਹਾਂ, ਉਨਾ ਬਾਹਰੋਂ ਨਹੀਂ ਹੋ ਸਕਦਾ। ਤਾਂ ਜਿੰਨੇ ਵੀ ਸੋਲਿਡ ਵੇਸਟ ਮੈਨੇਜਮੈਂਟ ਹੈ, ਉੱਥੇ ਅਸੀਂ ਬਾਇਓਡਿਗ੍ਰੇਡੇਬਲ, ਨਾਨ ਬਾਇਓਡਿਗ੍ਰੇਡੇਬਲ ਅੱਡ ਅੱਡ ਰੱਖਦੇ ਹਾਂ। ਤਾਂ ਜਿਹੜਾ ਪਲਾਸਟਿਕ ਮਿਲਦਾ ਹੈਗਾ, ਉਹਦੇ ਤੋਂ ਆਮਦਨ ਵੀ ਹੁੰਦੀ ਹੈ। ਤਾਂ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਸੈਲਫ ਹੈਲਪ ਗਰੁੱਪ ਜਿਹੜੇ ਪਿੰਡਾਂ 'ਚ ਹੀ ਹੁੰਦੇ ਹੈਗੇ, ਉਹਨਾਂ ਨੂੰ ਇਹਦੇ 'ਚ ਰੋਪ ਇਨ ਕਰਕੇ ਕਿ ਤਾਂ ਕਿ ਉਹਨਾਂ ਦੀ ਆਮਦਨ ਵੀ ਹੋਣ ਔਰ ਇਹਦਾ ਸਹੀ ਯੂਟਿਲਾਈਜੇਸ਼ਨ ਵੀ ਹੋ ਸਕਣ।
ਜਿਹੜਾ ਹਾਂਜੀ, ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਨੇ ਤਾਂ ਕਿੰਨੇ ਵਜੇ ਤੱਕ ਚੱਲੇਗਾ ਜੀ?
ਮੈਮ।
ਇਹ ਕੈਂਪ ਪੂਰਾ ਸਾਡੇ ਸਾਢੇ ਤਿੰਨ ਚਾਰ ਘੰਟੇ ਚੱਲਦਾ ਹੈਗਾ। ਅਗਰ ਜੇਕਰ ਪਬਲਿਕ ਰਹਿੰਦੀ ਹੈ ਤਾਂ ਪੂਰੇ ਦਿਨ ਤੱਕ ਅਸੀਂ ਐਕਸਟੈਂਡ ਕਰਦੇ ਹਾਂ। ਇਹਦੇ 'ਚ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਚਾਹੇ ਅਗਰ ਕੋਈ ਹੈੱਡ ਨਹੀਂ ਅਵੇਲੇਬਲ ਉਸ ਦਿਨ, ਕਿਸੇ ਦੀ ਕੋਈ ਕੋਰਟ ਹੀਅਰਿੰਗ ਹੈ ਜਾਂ ਕੋਈ ਹੈ, ਤਾਂ ਉਹਨਾਂ ਦਾ ਸਬਆਰਡੀਨੇਟ ਸਟਾਫ ਹੁੰਦਾ ਹੈਗਾ। ਤਾਂ A to Z ਅਮਲਾ ਇੱਥੇ ਹੁੰਦਾ ਹੈਗਾ ਔਰ ਅਸੀਂ ਪਰਸਨਲੀ ਇਹਨੂੰ ਮੋਨੀਟਰ ਕਰਦੇ ਹਾਂ, ਕਿਉਂਕਿ ਤਿੰਨ ਚਾਰ ਤਰੀਕੇ ਦੇ ਮੁੱਦੇ ਹੁੰਦੇ। ਇੱਕ ਹੁੰਦੇ ਜੋ ਮੌਕੇ ਤੇ ਹੀ ਹੱਲ ਹੋ ਸਕਦੇ ਹੈ, ਜਿੱਦਾਂ ਆਧਾਰ ਦਾ ਹੋ ਗਿਆ, ਕੁਝ ਪੈਨਸ਼ਨਸ ਦੇ ਹੈਗੇ, ਕੁਝ ਵੈਰੀਫਿਕੇਸ਼ਨਸ ਦੇ ਹੈਗੇ, ਕੁਝ ਸਪੌਟ ਵਿਜ਼ਿਟਸ ਹੈਗੀਆਂ ਜੋ ਨਾਲ ਦੀ ਨਾਲ ਹੋ ਜਾਂਦੀਆਂ ਹੈਗੀਆਂ, ਕੁਝ ਲੌਂਗ ਸਟੈਂਡਿੰਗ ਮਸਲੇ ਹੈਗੇ ਜਿਨ੍ਹਾਂ ਦਾ ਹੱਲ ਥੋੜਾ ਟਾਈਮ ਲੈਂਦਾ ਹੈਗਾ, ਜਾਂ ਕੋਈ ਫਾਈਨੈਂਸਿਸ ਪੂਲ ਇਨ ਕਰਨੇ ਹੁੰਦੇ ਹੈ।
ਤਾਂ ਸਾਨੂੰ ਦੋ ਤਿੰਨ ਗੱਲਾਂ ਦਾ ਇੱਥੇ ਪਤਾ ਚੱਲਦਾ ਹੈਗਾ ਕਿ ਪੰਚਾਇਤ ਦੇ ਕੋਲ ਕਿੰਨੇ ਫੰਡ ਹੈਗੇ ਔਰ ਸਾਨੂੰ ਬਾਹਰੋਂ ਕਿੰਨੇ ਦੀ ਲੋੜ ਹੈਗੀ ਕਿ ਤਾਂ ਕਿ ਉਹਦਾ ਅਸੀਂ ਹੱਲ ਕਰ ਸਕੀਏ।
ਮੈਡਮ, ਆਪ ਕੀ ਸਰਕਾਰ ਆਪਕੇ ਦੁਆਰ ਦੇ ਤਹਿਤ ਪੈ- ਜਿਹੜੇ ਕੈਂਪ ਹੈ ਉਹ ਪਿੰਡਾਂ ਵਿੱਚ ਵੀ ਲਗਾਏ ਜਾ ਰਹੇ, ਸ਼ਹਿਰ 'ਚ ਵੀ ਲਗਾਏ ਜਾ ਰਹੇ। ਪਿੰਡਾਂ ਵਿੱਚੋਂ ਕਿਤੇ ਨਾ ਕਿਤੇ ਆਵਾਜ਼ ਆਉਂਦੀ ਹੈ ਵੀ ਉਹਨਾਂ ਦੇ ਕੰਮ ਹੋਣ। ਜਿਹੜੇ ਸ਼ਹਿਰਾਂ ਦੀ ਗੱਲ ਕਰੀਏ, ਅੱਜ ਵੀ ਲੋਕ ਗਲੀਆਂ ਨਾਲੀਆਂ ਵਿੱਚ ਹੀ ਉਲਝੇ ਵੇ। ਰੇਲਵੇ ਰੋਡ ਦੀ ਗੱਲ ਕਰੀਏ, ਲੋਕਾਂ ਨੂੰ ਇਦਾਂ ਲੱਗਦਾ ਵੀ ਉਹਨਾਂ ਦਾ ਸਿਰ ਗੜਵੇ ਵਿੱਚ ਫਸਿਆ ਵਾ, ਕੱਢੂਗਾ ਕੌਣ? ਸੀਵਰੇਜ ਬੋਰਡ ਕਹਿੰਦਾ ਕੌਂਸਲ ਦੇ ਕਰਨੇ ਵਾਲਾ ਕੰਮ ਹੈ, ਕੌਂਸਲ ਕਹਿੰਦੀ ਸੀਵਰੇਜ ਬੋਰਡ ਦੇ ਕਰਨੇ ਵਾਲਾ ਕੰਮ ਹੈ। ਤੁਸੀਂ ਬੀਤੇ ਦਿਨੀ ਹਦਾਇਤਾਂ ਵੀ ਜਾਰੀ ਕੀਤੀਆਂ ਸੀਗੀਆਂ, ਪਰ ਕੋਈ ਹੱਲ ਹੁੰਦਾ ਨਜ਼ਰ ਨਹੀਂ।
ਦੇਖੋ, ਕੁਝ ਮੈਂ ਉਹੀ ਉਹੀ ਗੱਲ ਕਰ ਰਹੀ ਸੀਗੀ ਕਿ ਦੇ- ਦੋ ਤਰੀਕੇ ਦੇ ਮਸਲੇ ਹੁੰਦੇ ਹੈਗੇ। ਕੁਝ ਹੈਗਾ ਕਿ ਇਮੀਡੀਏਟ ਔਨ ਸਪੌਟ, ਕੁਝ ਹੁੰਦਾ ਹੈਗਾ ਕਿ ਹਫਤੇ। ਅਸੀਂ ਕੈਂਪ ਦੇ ਵਿੱਚ ਵੀ ਇਹੀ ਕੋਸ਼ਿਸ਼ ਕਰਦੇ। ਜਿਹੜਾ ਤੁਸੀਂ ਸੀਵਰੇਜ ਵਾਲਾ ਇਸ਼ੂ ਕੀਤਾ ਹੈਗਾ ਰੇਜ਼, ਇਹ ਮੇਰੇ ਧਿਆਨ ਵਿੱਚ ਵੀ ਹੈਗਾ, ਇਹਦੀ ਕਵਰੇਜ ਵੀ ਹੋਈ ਹੈਗੀ। ਇਹਦੇ ਵਾਸਤੇ ਅਸੀਂ ਸਪੈਸ਼ਲ, ਕਿਉਂਕਿ ਲੈਵਲਸ ਦਾ ਇਸ਼ੂ ਸੀਗਾ, ਰੇਲਵੇ ਕ੍ਰਾਸਿੰਗ ਵੀ ਵਿਚਕਾਰ ਹੈਗੀ, ਉਹਦੀ ਐਸਡੀਐਮ ਪਰਸਨਲੀ ਮੋਨੀਟਰਿੰਗ।
ਦਾ ਵੀ ਯੋਜਨ ਸੀਗਾ ਔਰ ਮੈਂ ਖੁਦ ਪਹੁੰਚਿਆ ਇੱਥੇ, ਵੇਸਟ ਦਾ ਕੰਮ ਚੱਲ ਰਿਹਾ, ਕੀ ਸਾਰਾ ਹੈਗਾ ਮਾਮਲਾ ਪੂਰਾ ਦੱਸੋ।
ਸਰ ਅ, ਜਿਹੜਾ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਹੈ ਸਰਕਾਰ ਆਪਕੇ ਦੁਆਰ, ਉਹਦੀ ਤਹਿਤ ਦੇ ਵਿੱਚ ਸਾਡਾ ਪਿੰਡ ਦੁਬੇਟੇ ਦੇ ਵਿੱਚ ਅੱਜ ਅ, ਸਾਰਾ ਪ੍ਰਸ਼ਾਸਨ, ਡੀਸੀ ਮੈਡਮ, ਐਸਡੀਐਮ ਮੈਡਮ, ਤਹਿਸੀਲਦਾਰ ਸਾਹਿਬ, ਵੀਡੀਓ, ਡੀਐਸਪੀ ਔਰ ਸਾਰਾ ਅਮਲਾ ਇੱਥੇ ਪੁੱਜਿਆ ਸੀ। ਪੂਰਾ ਸਟਾਫ ਦੇ ਨਾਲ ਇੱਥੇ ਪੁੱਜਿਆ। ਲੋਕਾਂ ਦੀਆਂ ਚਾਹੇ ਪਰਸਨਲ ਪ੍ਰੋਬਲਮ ਹੋਣ, ਚਾਹੇ ਪਿੰਡ ਦੀਆਂ ਸਾਂਝੀਆਂ ਪ੍ਰੋਬਲਮਸ ਹੋਣ, ਸਾਰਿਆਂ ਦੀ ਗੱਲ ਉਹਨਾਂ ਨੇ ਸੁਣੀ ਹੈ। ਜਿਹਦਾ ਮੌਕੇ ਪਰ ਹੱਲ ਹੋਣਾ ਸੀ, ਉਹਨਾਂ ਨੇ ਹੁਕਮ ਹੁਣੇ ਦੇ ਦਿੱਤੇ। ਜਿਹੜੇ ਵਾਚ ਆਊਟ ਕਰਨ ਤੋਂ ਬਾਅਦ ਹੋਣਾ ਸੀ ਤੇ ਉਹ ਬਾਅਦ ਵਿੱਚ ਉਪਰਾਲੇ ਦੇ ਢੰਗ ਨਾਲ ਸੋਲਵ ਹੋ ਜਾਣਗੇ। ਅੱਜ ਮੈਡਮ ਨੇ ਇੱਥੇ ਸਾਡਾ ਜਿਹੜਾ ਇੱਕ ਡੀਗ੍ਰੇਡੇਬਲ ਔਰ ਬਾਇਓਡੀਗ੍ਰੇਡੇਬਲ ਐਂਡ ਨਾਨ ਡੀਗ੍ਰੇਡੇਬਲ ਜਿਹੜਾ ਸਾਡਾ ਵੇਸਟ ਸੀ, ਲਿਕੁਇਡ ਐਂਡ ਸੋਲਿਡ ਵੇਸਟ, ਉਹਨਾਂ ਦਾ ਵੀ ਚੈੱਕ ਕੀਤਾ। ਸਾਡੇ ਪਿੰਡ ਦੇ ਲੋਕਾਂ ਦੀ ਇੱਕ ਡਿਮਾਂਡ ਸੀ ਵੀ ਇੱਥੇ ਹੋਣਾ ਚਾਹੀਦਾ। ਸੋ ਅ, ਸ- ਪੰਜਾਬ ਸਰਕਾਰ ਨੇ, ਖਾਸ ਕਰ ਬੈਂਸ ਸਾਹਿਬ ਨੇ ਔਰ ਮੁੱਖ ਮੰਤਰੀ ਸਾਡੇ ਜਿਹੜੇ ਮਾਨ ਸਾਹਿਬ ਹੈ, ਇਹਨਾਂ ਦੇ ਪ੍ਰਯਾਸ ਦੇ ਨਾਲ ਪਿੰਡਾਂ ਨੂੰ ਖੂਬਸੂਰਤ ਬਣਾਉਣ ਵਾਸਤੇ, ਤਾਂ ਜੋ ਜਿੰਨਾ ਵੀ ਸਾਡਾ ਆਸ-ਪਾਸ ਜਿੰਨੇ ਵੀ ਸਾਡੇ ਪੋਲੀਥੀਨ ਜਾਂ ਸਾਡੀ ਵੇਸਟ ਜਿਹੜੀ ਹੈ ਅ, ਗਲੀਆਂ ਨਾਲੀਆਂ ਦੇ ਵਿੱਚ ਫਸੀ ਰਹਿੰਦੀ ਹੈ, ਉਹਦੇ ਵਾਸਤੇ ਇੱਕ ਵੱਡਾ ਉਪਰਾਲਾ ਹੈ। ਔਰ ਪਿੰਡ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਮੈਂ ਬੇਨਤੀ ਵੀ ਕਰੂੰਗਾ ਕਿ ਇਹਦਾ ਪੂਰਾ ਉਪਯੋਗ ਕਰੀਏ ਤਾਂ ਜੋ ਸਾਡੇ ਪਿੰਡ ਦੀ ਪੂਰੀ ਸਫਾਈ ਰਹਿ ਸਕੇ। ਜਦੋਂ ਬੰਦਾ ਮਕਾਨ ਬਣਾਉਂਦਾ, ਕੁਛ ਵੀ ਬਣਾਉਂਦਾ, ਵੇਸਟ ਵਾਸਤੇ ਵੀ ਕੋਈ ਚੀਜ਼ ਬਣਾਉਂਦਾ, ਅਸੀਂ ਸਾਰੇ ਲੋਕ ਉਸ ਵੇਸਟ ਨੂੰ ਚੋਇਆਂ ਵਿੱਚ, ਨਾਲੀਆਂ ਵਿੱਚ ਸੁੱਟ ਦਿੰਦੇ ਹਾਂ। ਹੁਣ ਅਸੀਂ ਸਾਡੇ ਪਿੰਡ ਦਾ ਪਹਿਲਾ ਉਪਰਾਲਾ ਹੈ, ਬਹੁਤ ਅੱਛਾ ਲੱਗਿਆ। ਮੈਡਮ ਆਏ, ਡੀਸੀ ਮੈਡਮ ਦਾ ਖਾਸ ਕਰ ਸਾਰਾ ਕੁਝ ਚੈੱਕ ਕੀਤਾ, ਸਕੂਲ ਵੀ ਦੇਖਿਆ ਸਾਡਾ ਉਹਨਾਂ ਨੇ। ਖਾਸ ਕਰ ਪਿੰਡ ਦੇ ਨੌਜਵਾਨ ਸਾਥੀ, ਪਿੰਡ ਦੇ ਨੌਜਵਾਨ ਸਾਥੀਆਂ ਨੂੰ ਜਿਹੜਾ ਇਹਨਾਂ ਦੇ ਦਿਮਾਗ 'ਚ ਕੋਈ ਪ੍ਰੋਬਲਮ ਆਈ ਹੈ, ਮੈਡਮ ਨਾਲ ਇਹਨਾਂ ਨੇ ਡਿਸਕਸ ਕੀਤੀ, ਐਸਡੀ ਮੈਡਮ ਨਾਲ ਡਿਸਕਸ ਕੀਤੀ। ਛੋਟੀ ਪ੍ਰੋਬਲਮ ਤੋਂ ਲੈ ਕੇ ਵੱਡੀ ਪ੍ਰੋਬਲਮ, ਜਿਹਦੇ ਵਿੱਚ ਸਾਡੇ ਪਿੰਡ ਦਾ ਜਿਹੜਾ ਲੈਂਡ ਐਕਵਾਇਰ ਹੋਈ ਸੀ, ਉਸ ਐਕਵਾਇਰ ਲੈਂਡ ਦੇ ਵਿੱਚ ਡਿਪਾਰਟਮੈਂਟ ਦੇ ਨਾਲ ਕੁਝ ਮਾਲਕੀ ਦੇ ਖਾਨੇ ਵਿੱਚ ਸਾਡੇ ਪਿੰਡ ਦੇ ਲੋਕਾਂ ਦਾ ਨਾਮ ਹੈ, ਕਾਸ਼ਤਕਾਰ ਦੇ ਵਿੱਚ ਇਰੀਗੇਸ਼ਨ ਪੰਜਾਬ ਦਾ ਹੈ। ਲੋਕਾਂ ਦੀ ਡਿਮਾਂਡ ਸੀ ਜਾਂ ਤਾਂ ਸਾਡੀ ਸਾਰੀ ਲੈਂਡ ਐਕਵਾਇਰ ਕਰਕੇ ਸਾਨੂੰ ਉਹਦੇ ਮੁਆਵਜ਼ਾ ਦੇ ਦਿੱਤਾ, ਜੇ ਮੁਆਵਜ਼ਾ ਨਹੀਂ ਹੈ ਤਾਂ ਸਾਡੀ ਉਹ ਲੈਂਡ ਵਾਪਸ ਕਰ ਦਿੱਤੀ ਜਾਵੇ। ਇਹ ਅੱਜ ਜਿਹੜੀ ਐਪਲੀਕੇਸ਼ਨ ਹੈ ਉਹ ਮੈਡਮ ਨੂੰ ਦਿੱਤੀ ਗਈ ਹੈ। ਸੋ ਪੰਜਾਬ ਸਰਕਾਰ ਇਹਦੇ ਪਰ ਕਿਆ ਐਕਸ਼ਨ ਕਰਦੀ ਹੈ, ਸੋ ਦੇਖਾਂਗੇ। ਖਾਸ ਕਰ ਧੰਨਵਾਦ ਪੰਜਾਬ ਸਰਕਾਰ ਦਾ, ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਵੀਹ ਲੱਖ ਇੱਕ ਦਿੱਤਾ ਤੇ ਸੱਠ ਲੱਖ ਸਾਡੇ ਦੂਸਰੇ ਦਿੱਤਾ। ਸੱਠ ਲੱਖ ਸਾਡੇ ਦੋਹਾਂ ਸਕੂਲਾਂ ਨੂੰ ਮਿਲਿਆ, ਵੀਹ ਲੱਖ ਸਾਡੇ ਗਰਾਊਂਡ ਨੂੰ ਮਿਲਿਆ, ਪੰਜ ਲੱਖ ਸਾਡਾ ਆ ਵੀ ਗਿਆ। ਸੋ ਇਦਾਂ ਦੇ ਜਿਹੜੇ ਕੰਮ ਹੈ ਉਹ ਅਸੀਂ ਰਲ ਕੇ ਸਾਰੇ ਪਿੰਡ ਨੇ ਅਸੀਂ ਇਕੱਠੇ ਹੋ ਕੇ, ਨੌਜਵਾਨ ਸਾਥੀ ਬਹੁਤ ਵਧੀਆ ਨੌਜਵਾਨ ਸਾਡੇ ਪਿੰਡ ਦੇ ਹੈਗੇ, ਇਕੱਠੇ ਹੋ ਕੇ ਆਪਾਂ ਕੰਮ ਕਰਨੇ ਆ। ਸੋ ਅੱਜ ਡੀਸੀ ਸਾਹਿਬ ਦੇ ਨਾਲ ਜਿਹੜੀ ਵਿਜ਼ਿਟ ਲੱਗੀ, ਇਹ ਮੈਮੋਰੇਬਲ ਰਹੀ ਸਾਰੇ ਲੋਕਾਂ ਵਾਸਤੇ। ਸੋ ਧੰਨਵਾਦ, ਮਿਹਰਬਾਨੀ ਸਰ।